Akali Dal ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ punjab ਸਰਕਾਰ ਦੇ ਖਿਲਾਫ, ਕਿਉਂਕਿ ਜੇ ਗੱਲ ਕਰ ਲਈਏ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਸਾਂਸਦ ਨੇ ਹਲਕਾ ਖਡੂਰ ਸਾਹਿਬ ਤੋਂ, ਉਹਨਾਂ ਦੀ ਜਿਹੜੀ ਕਿ ਉਹ ਬੇਲ ਰਿਜੈਕਟ ਹੋਈ ਹੈ, ਤਾਂ ਇਸ ਦੇ ਰੋਸ ਵਜੋਂ ਅੱਜ ਰੋਸ ਪ੍ਰਦਰਸ਼ਨ ਜਿਹੜਾ ਕਿ ਉਹ ਕੀਤਾ ਜਾ ਰਿਹਾ ਹੈ। ਮੇਰੇ ਨਾਲ ਉਹਨਾਂ ਦੇ ਮਾਤਾ ਜੀ ਬਲਵਿੰਦਰ ਕੌਰ ਨੇ, ਨਾਲ ਇਸ ਜਥੇਬੰਦੀ ਦੇ ਬੁਲਾਰੇ ਨੇ ਸਤਨਾਮ ਕੌਰ ਜੀ, ਗੱਲਬਾਤ ਕਰ ਰਹੇ ਨੇ। ਮਾਤਾ, ਕੀ ਕਹੋਗੇ, ਦੂਸਰੀ ਵਾਰੀ ਬੇਲ ਤੁਹਾਡੀ ਰਿਜੈਕਟ ਹੋ ਗਈ ਜਿਹੜੀ ਲਗਾਈ ਸੀਗੀ, ਤੇ ਕੀ ਕਹੋਗੇ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਇਹ ਸਰਾਸਰ ਧੱਕਾ ਵਾ ਜਿਹੜਾ ਇੰਨੇ ਲੱਖ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਇਹ ਕਹਿੰਦੇ ਵੀ ਜੇ ਉਹ ਸੰਸਦ 'ਚ ਬੋਲੂ ਤੇ punjab 'ਚ ਅੱਗ ਲੱਗ ਜਾਣੀ। ਤੁਸੀਂ ਵੇਖੋ ਵੀ ਜੇ ਉਹ ਤਿੰਨ ਸਾਲ ਤੋਂ ਅੰਦਰ ਤਾਂ punjab 'ਚ ਜਿਹੜੀ ਅੱਗ ਲੱਗੀ ਇਹ ਭਗਵੰਤ ਮਾਨ ਨੂੰ ਦਿਸਦੀ ਨਹੀਂ। ਦਿਨੇ ਦਿਹਾੜੇ ਅਕਾਊਂਟਰ ਹੋਣ ਡਏ ਆ, ਦਿਨੇ ਦਿਹਾੜੇ ਫਰੌਟੀਆਂ ਮੰਗੀਆਂ ਜਾ ਰਹੀਆਂ, ਛੇ ਵਜੇ ਤੋਂ ਬਾਅਦ ਕੋਈ ਦੁਕਾਨਦਾਰ ਦੁਕਾਨ ਨਹੀਂ ਖੋਲ ਸਕਦਾ, ਦਿਨੇ ਦਿਹਾੜੇ ਨਸ਼ਿਆਂ ਨਾਲ ਹਜ਼ਾਰਾਂ ਮਾਵਾਂ ਦੇ ਪੁੱਤ ਮਰਨ ਦੇ। ਇਹ ਭਗਵੰਤ ਮਾਨ ਨੂੰ ਦੀਦਾ ਨਹੀਂ ਵੀ ਜਿਹੜੀ punjab 'ਚ ਅੱਗ ਲੱਗੀ? ਜਦੋਂ ਉਹ ਛੇ ਮਹੀਨੇ ਸੀ, ਲੱਖਾਂ ਮਾਵਾਂ ਦੇ ਪੁੱਤ ਬਚਾਏ, ਉਹ ਇਹਨਾਂ ਕੋਲ ਜਰੇ ਨਹੀਂ ਗਏ, ਇਹਨਾਂ ਚੁੱਕ ਕੇ ਡਿਬਰੂਗੜ੍ਹ ਸੁੱਟ ਦਿੱਤਾ। ਤੇ ਇਹ punjab ਨੂੰ ਡੋਬਣਾ ਚਾਹੁੰਦੇ, punjab ਦੀ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੇ। ਤੇ ਭਗਵੰਤ ਮਾਨ ਵੀ ਇੱਕ punjab ਦਾ ਹੀ ਬੱਚਾ ਵਾ, ਜੇ ਉਹ ਸੋਚੇ ਵੀ ਮੈਂ ਆਪਣੇ punjab ਨੂੰ ਕਿਉਂ ਡੋਬ ਰਿਹਾ, ਤਿੰਨਾਂ ਸਾਲਾਂ 'ਚ ਇਹਨਾਂ punjab ਡੋਬ ਕੇ ਰੱਖ ਦਿੱਤਾ। ਹਜ਼ਾਰਾਂ ਲੱਖਾਂ ਨੌਜਵਾਨ ਜਿਹੜੇ ਨਸ਼ੇ ਨਾਲ, ਜਿਹੜਾ ਇਹਨਾਂ ਦਾ ਬਿਜ਼ਨਸ ਜਿਹੜਾ ਉਹ ਬੰਦ ਕਰਾਉਣ ਡਿਆ ਸੀ, ਉਹ ਹਜ਼ਾਰਾਂ ਰੋਜ਼ ਮੁੰਡੇ ਮਰਦੇ, ਉਹ ਨਹੀਂ ਦਿਸਦੇ ਭਗਵੰਤ ਮਾਨ ਨੂੰ। ਤੇ ਜੇ ਉਹ ਅੱਜ ਸੰਸਦ 'ਚ ਆਣ ਕੇ ਆਪਣੇ ਇੰਨੇ ਲੱਖ ਨੁਮਾਇੰਦਿਆਂ ਦਾ ਚੁਣਿਆ ਹੋਇਆ ਸੰਸਦ 'ਚ ਆਣ ਕੇ ਬੋਲੂਗਾ ਤੇ ਉਹ ਲੋਕਾਂ ਦੇ ਮੁੱਦੇ ਰੱਖੂਗਾ, ਤੇ ਇਹ punjab 'ਚ ਕਾਹਦੀ ਅੱਗ ਲੱਗ ਜੂ?
ਮਾਤਾ ਜੀ, ਕਿੰਨਾ ਕਿੰਨਾ ਕੁ ਨੁਕਸਾਨ ਹੁੰਦਾ, ਕਿਉਂਕਿ ਲੋਕਾਂ ਨੇ ਬਹੁਤ ਵੱਡਾ ਮੈਂਡੇਟ ਦਿੱਤਾ ਸੀ, ਬਹੁਤ ਭਾਰੀ ਜਿੱਤ ਦਿੱਤੀ ਸੀ, ਪਰ ਜਦੋਂ ਉਹ ਜੇਲ੍ਹ ਤੋਂ ਬਾਹਰ ਨਹੀਂ ਆ ਪਾ ਰਹੇ ਤੇ ਫਿਰ ਇਲਾਕੇ ਦਾ ਵਿਕਾਸ ਕਿਸ ਤਰ੍ਹਾਂ ਹੋਏਗਾ?
ਇਲਾਕੇ ਦਾ ਵਿਕਾਸ ਕੋਈ ਹੋਇਆ ਹੀ ਨਹੀਂ ਜਦੋਂ ਉਹਦੀ ਆਵਾਜ਼ ਤੱਕ ਨਹੀਂ ਬਾਹਰ ਆਉਣ ਦਿੰਦੇ, ਕੋਈ ਉਹਦਾ ਫੰਡ ਨਹੀਂ ਰਿਲੀਜ਼ ਕੀਤਾ, ਕੋਈ ਕੁਛ ਨਹੀਂ, ਤੇ ਇਲਾਕੇ ਦਾ ਕਾਹਦਾ ਹੋਣਾ? ਇਹ ਇਲਾਕੇ ਦੇ ਜਿਹੜੇ ਵਿਕਾਸ ਨੂੰ ਦੱਬਣ ਡਏ ਆ, ਲੋਕਾਂ ਦੀ ਆਵਾਜ਼ ਨੂੰ ਦੱਬਣ ਡਏ ਆ। ਇਹ ਕਿਹੜਾ ਲੋਕਤੰਤਰ ਆ ਵੀ ਜਿਹੜੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ? ਇੱਕ ਜੰਮੂ ਕਸ਼ਮੀਰ ਦਾ ਐਮਪੀ ਆ, ਉਹਨੂੰ ਸੰਸਦ 'ਚ ਬੋਲਣ ਲਈ ਦਿੱਤੀ ਗਈ parole, ਇਹਨੂੰ ਕਿਉਂ ਨਹੀਂ ਦਿੱਤੀ ਜਾ ਰਹੀ?
ਪਰ ਬਕਾਇਦਾ ਜਦੋਂ ਵੀ ਤੁਸੀਂ ਬੇਲ ਵਾਸਤੇ ਅਰਜ਼ੀ ਪਾਉਂਦੇ ਹੋ ਤਾਂ ਇੱਕ ਰਿਪੋਰਟ ਤਿਆਰ ਹੁੰਦੀ ਹੈ ਜ਼ਿਲ੍ਹੇ ਦੇ ਡੀਸੀ ਵੱਲੋਂ ਜਾਂ ਐਸਐਸਪੀ ਵੱਲੋਂ, ਉਹਨਾਂ ਵੱਲੋਂ ਨੈਗੇਟਿਵ ਰਿਪੋਰਟ ਦਿੱਤੀ ਗਈ ਹੈ ਵੀ ਜੇਕਰ ਇਹ ਬਾਹਰ ਆਉਂਦੇ ਤੇ ਕਿਤੇ ਨਾ ਕਿਤੇ ਖਤਰਾ ਹੈ ਜੀ।
ਇਹ ਜਦੋਂ ਸੰਸਦ 'ਚ ਬੋਲਣਗੇ, ਜਿਹੜੇ ਉਹ ਸਵਾਲ ਕਰਨਗੇ ਨਾ, ਸਰਕਾਰਾਂ ਕੋਲ ਉਹਨਾਂ ਦਾ ਜਵਾਬ ਨਹੀਂ ਹੈਗਾ। ਇਸ ਕਰਕੇ ਸਰਕਾਰਾਂ ਡਰੀਆਂ ਵਾ ਵੀ ਉਹ ਸੱਚ ਦੀ ਗੱਲ ਕਰਨਗੇ ਤੇ ਉਹ ਸੱਚ ਸਰਕਾਰਾਂ ਨੇ ਬੋਲਣਾ ਨਹੀਂ, ਇਹਨਾਂ ਕੋਲ ਜਵਾਬ ਨਹੀਂ ਹੈਗਾ, ਤੇ ਇਸੇ ਕਰਕੇ ਉਹ ਡਰਦੇ ਜਿਹੜੇ ਉਹ ਕਹਿੰਦੇ ਵੀ ਉਹਦੀ ਆਵਾਜ਼ ਜਿਹੜੀ ਸੰਸਦ 'ਚ ਆਵੇ ਨਾ।
ਹੂੰ ਤੇ ਅੱਜ ਬੀਬੀ ਜੀ ਕੀ ਕਰਨ ਜਾ ਰਹੇ ਹੋ ਜੀ?
ਅੱਜ ਅਸੀਂ ਜਿਹੜਾ ਇਹ ਰੋਸ ਪ੍ਰਦਰਸ਼ਨ ਕਰਨ ਡਏ ਆ ਤੇ ਅੱਛਾ, ਤੇ ਆਪਾਂ ਰੋਸ ਸ਼ਾਂਤਮਈ ਬਿਲਕੁਲ ਜਿਹੜਾ ਉੱਥੇ ਡੀਸੀ ਦਫ਼ਤਰ ਧਰਨਾ ਲਾਵਾਂਗੇ, ਆਪਣਾ ਜਿਹੜਾ ਰੋਸ ਕਰਾਂਗੇ।
ਜੀ,
ਜੇ ਤੇ ਸਰਕਾਰਾਂ ਮੰਨਦੀਆਂ, ਉਹਨੂੰ parole ਦਿੰਦੀਆਂ ਵਾ ਵੀ ਸੰਸਦ 'ਚੋਂ ਬੋਲ ਸਕੇ, ਨਹੀਂ ਤੇ ਫਿਰ ਅਸੀਂ ਗਾੜੀ ਸਾਨੂੰ ਮਜਬੂਰ ਕਰਨਗੇ ਕੋਈ ਤਿੱਖਾ ਸੰਘਰਸ਼ ਕਰਨ ਲਈ punjab 'ਚ। ਫਿਰ
ਐਨਐਸਏ ਲੱਗਾ ਹੈ, ਲਗਾਤਾਰ ਐਨਐਸਏ ਵੱਧਦਾ ਜਾ ਰਿਹਾ ਹੈ। ਜਿੰਨੇ ਵੀ ਸਾਥੀ ਸੀਗੇ ਉਹ ਤਾਂ ਲੈਣ ਦੇ punjab ਅੰਦਰ, ਪਰ ਇਹਨਾਂ ਨੂੰ ਹਜੇ ਡਿਬਰੂਗੜ੍ਹ ਜੇਲ੍ਹ 'ਚ ਰੱਖਿਆ ਹੋਇਆ।
ਉਹ ਡਿਬਰੂਗੜ੍ਹ ਜੇਲ੍ਹ ਚੋਂ punjab 'ਚ ਤੇ ਲਿਆਉਣਾ, ਉਹ ਦਿੱਲੀ ਆਣ ਕੇ ਉਹਨੂੰ ਉਹਦੀ ਆਵਾਜ਼ ਨਹੀਂ punjab punjab ਤੱਕ ਪਹੁੰਚਣ ਦਿੰਦੇ। ਉਹ ਦਿੱਲੀ ਆਉਣਾ, ਸੈਂਟਰ 'ਚ ਉੱਥੇ ਸੰਸਦ 'ਚ ਆਉਣਾ ਸੀ ਤੇ punjab 'ਚ ਆਂਦੇ ਅੱਗ ਲੱਗ ਜਾਣੀ, ਤੇ ਉਹਨੂੰ punjab ਲਿਆਉਣ ਕਦੋਂ ਲੱਗੇ? ਬਾਕੀ ਤਾਂ ਉਹਦੇ ਨੌ ਸਾਥੀ ਲਿਆਂਦੇ, ਉਹਨੂੰ ਇਕੱਲੇ ਤੇ ਉਹਦੇ ਤੇ ਐਨਐਸਏ ਫੇਰ ਵਧਾਤੀ। ਇਹ ਇਹ ਕਾਨੂੰਨ ਵੇਖ ਲਓ ਵੀ ਕੀ ਆ, ਸਿੱਖਾਂ ਨਾਲ ਸਰਾਸਰ ਧੱਕਾ, ਇੱਕ ਸੱਚ ਬੋਲਣ ਵਾਲੇ ਇਨਸਾਨ ਨਾਲ ਸਰਾਸਰ ਧੱਕਾ ਕਰਨ ਡੀਆਂ ਸਰਕਾਰਾਂ।
ਬੀਬੀ ਜੀ, ਕੀ ਕਹੋਗੇ ਤੁਸੀਂ ਬੁਲਾ ਰਹੇ ਹੋ ਇਸ ਜਥੇਬੰਦੀ ਦਾ, ਕੀ ਕਹੋਗੇ, ਤੁਹਾਡਾ ਕੀ ਕਹਿਣਾ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਫੈਸਰ ਸਤਨਾਮ ਕੌਰ, ਮੁੱਖ ਬੁਲਾਰਾ ਅਕਾਲੀ ਦਲ ਵਾਰਸ punjab, ਮੈਂਬਰ ਐਗਜ਼ੈਕਟਿਵ ਕਮੇਟੀ। ਤੇ ਇਹ ਸਰਾਸਰ ਧੱਕਾ ਪ੍ਰੈਸ ਵੀ ਦੇਖ ਰਹੀ ਹੈ, ਲੋਕ ਵੀ ਦੇਖ ਰਹੇ ਨੇ ਕਿ ਤੁਸੀਂ ਇਹ ਵੇਖੋ, ਲੋਕਤੰਤਰ ਦੇ ਵਿੱਚ ਬਾਰ-ਬਾਰ ਬਾਰ-ਬਾਰ ਉਹਦੀ ਪੈਰੋਲ ਨੂੰ ਰੱਦ ਕਰਨਾ, ਜਦੋਂ ਕਿ ਦੂਸਰਾ ਇੱਕ ਐਮਪੀ ਹੈ ਉਸ ਨੂੰ ਇਜਾਜ਼ਤ ਦਿੱਤੀ ਜਾ ਰਹੀ ਹੈ, ਲੋਕਾਂ ਦਾ ਪਿਆਰ। ਇਹ ਧੱਕਾ ਅੰਮ੍ਰਿਤਪਾਲ ਸਿੰਘ ਖਾਲਸਾ ਨਾਲ ਨਹੀਂ, ਇਹ ਖਡੂਰ ਹਲਕੇ ਦੇ ਅਠਾਰਾਂ ਲੱਖ ਲੋਕਾਂ ਦੇ ਨਾਲ ਧੱਕਾ ਹੈ, ਜਿਨ੍ਹਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੱਚ ਦੀ ਆਵਾਜ਼ ਵਿੱਚ ਬੜੀ ਤਾਕਤ ਹੁੰਦੀ ਹੈ ਔਰ ਉਸ ਤਾਕਤ ਨੂੰ, ਉਸ ਡਰ ਨੂੰ ਮਹਿਸੂਸ ਕਰਦੇ ਹੋਏ ਇਹ ਕਹਿੰਦੇ ਨੇ ਕਿ ਪੰਜਾਂ ਦਰਿਆਵਾਂ 'ਚ ਅੱਗ ਲੱਗ ਜਾਏਗੀ ਜੇ ਉਹਨੇ ਇੱਕ ਭਾਸ਼ਣ ਦੇ ਦਿੱਤਾ। ਐਕਸੈਪਟ ਕਰ ਰਹੇ ਨੇ ਕਿ ਸੱਚ ਦੀ ਆਵਾਜ਼ ਵਿੱਚ ਕਿੰਨੀ ਤਾਕਤ ਹੁੰਦੀ ਹੈ। ਫਿਰ ਪਰਿਵਾਰ ਦੇ ਨਾਲ ਧੱਕਾ ਕਰਦੇ ਨੇ, ਲੋਕਾਂ ਦੇ ਨਾਲ ਧੱਕਾ ਕਰਦੇ ਨੇ। ਅੱਗ ਲੱਗ ਜਾਣੀ ਹੈ, ਤਿੰਨ ਸਾਲਾਂ 'ਚ ਅੱਗ ਬੁਝਾ ਲੈਂਦੀ ਗਵਰਨਮੈਂਟ। ਇੰਨੀਆਂ ਜਿਹੜੀਆਂ ਫੋਰਸਿਸ ਨੇ, ਇਹ ਸਰਕਾਰ ਹੈ, ਕੇਂਦਰ ਸਰਕਾਰ ਹੈ, ਦਿਨ ਦੀਵੀਂ ਲੋਕਾਂ ਦਾ ਜਿਉਣਾ ਦੁੱਭਰ ਕੀਤਾ ਹੋਇਆ ਹੈ। ਖਿਡਾਰੀ ਮਾਰੇ ਜਾ ਰਹੇ ਨੇ, ਵਪਾਰੀਆਂ ਦਾ ਵਪਾਰ ਠੱਪ ਹੈ, ਐਜੂਕੇਸ਼ਨ ਸਿਸਟਮ ਦੇ ਵਿੱਚ ਵੇਖੋ ਕੀ ਹੋ ਰਿਹਾ ਹੈ, ਹੈਲਥ ਦਾ ਕੀ ਹੋ ਰਿਹਾ, ਸਾਡੀ ਸਾਡੇ punjab ਦੀ ਇਕੋਨੋਮੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, punjab ਨੂੰ ਨੀਵਾਂ ਕਰਨ ਦੀ ਡੇ ਬਾਈ ਡੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਨੀ ਸੌ ਸੰਤਾਲੀ ਤੋਂ ਬਾਅਦ ਲਗਾਤਾਰ ਧੱਕਾ punjab ਦੇ ਨਾਲ। ਇੱਕ ਆਵਾਜ਼ ਜੋ ਕਿ punjab ਦੀ ਆਵਾਜ਼ ਹੈ, ਸਾਰੇ ਸੰਸਾਰ ਵਿੱਚ ਰਹਿੰਦੇ ਸਿੱਖਾਂ ਦੀ ਆਵਾਜ਼ ਹੈ, ਪੰਜਾਬੀਆਂ ਦੀ ਆਵਾਜ਼ ਹੈ, ਪੰਜਾਬੀਅਤ ਦੀ ਆਵਾਜ਼ ਹੈ। ਜਦੋਂ ਉਹ ਐਮਪੀ ਮੈਂਬਰ ਪਾਰਲੀਮੈਂਟ ਹੈ ਤੇ ਉਸ ਨੂੰ ਕਿਉਂ ਬੋਲਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ, ਜਦੋਂ ਕੋਈ ਸਾਰੇ ਕਾਨੂੰਨਾਂ ਦੀ? ਮੇਰੀ ਅਪੀਲ ਜੁਡੀਸ਼ਰੀ ਅੱਗੇ ਹੈ, ਜੋ ਕਿ ਅਸੀਂ ਸੰਵਿਧਾਨ ਦੇ ਵਿੱਚ ਰਹਿ ਕੇ ਇਹ ਕੀਤਾ ਹੈ, ਤੇ ਜੁਡੀਸ਼ਰੀ ਆਪਣਾ ਫੈਸਲਾ ਗਵਰਨਮੈਂਟਸ ਨੂੰ ਦੇਵੇ ਕਿ ਐਮਪੀ ਨੂੰ ਰਿਹਾ ਕਰੋ ਔਰ ਉਹ ਲੋਕਾਂ ਦੀ ਆਵਾਜ਼ ਜਿਹੜੀ ਆ, ਨਾ ਉਹਦੇ ਫੰਡਸ ਰਿਲੀਜ਼ ਕੀਤੇ ਨੇ, ਨਾ ਕੁਛ ਹੋਰ ਕੀਤਾ ਹੈ। ਇਹਨੂੰ ਕੱਲਾ punjab ਹੀ ਨਹੀਂ, ਸਾਰੇ ਸੰਸਾਰ ਦੇ ਲੋਕ ਇਹ ਖਡੂਰ ਸਾਹਿਬ ਦੇ ਲੋਕਾਂ ਦੇ ਨਾਲ, punjab ਦੇ ਲੋਕਾਂ ਨਾਲ ਹੁੰਦਾ ਹੋਇਆ ਧੱਕਾ ਮਹਿਸੂਸ ਕਰ ਰਹੇ ਨੇ। ਔਰ ਇਹ ਇਕੱਲੇ ਪੰਜ ਦਰਿਆਵਾਂ ਦੀ ਅੱਗ ਨਾ ਸਮਝਣ, ਇਹ ਸੰਸਾਰ ਦੇ ਵਿੱਚ ਇਹ ਮੈਸੇਜ ਬਹੁਤ ਗਲਤ ਜਾ ਰਿਹਾ ਹੈ, ਬਹੁਤ ਸੁਨੇਹਾ ਗਲਤ ਜਾ ਰਿਹਾ ਹੈ ਕਿ ਇੱਕ ਫਿਰਕੇ ਦੇ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੇ ਅਧਿਕਾਰਾਂ ਦਾ, ਹਿਊਮਨ ਰਾਈਟਸ ਦਾ, ਫੰਡਾਮੈਂਟਲ ਰਾਈਟਸ ਦਾ ਘਾਣ ਕੀਤਾ ਜਾ ਰਿਹਾ ਹੈ। ਕਿਸ ਤਰ੍ਹਾਂ ਦਾ ਇਹ ਲੋਕਤੰਤਰ ਹੈ? ਅਸੀਂ ਲੋਕਤੰਤਰ ਦੇ ਮਾਣ ਕਰਨੇ ਆ।
ਅਸੀਂ ਲੋਕਤੰਤਰ ਦੇ ਸੰਵਿਧਾਨ ਨੂੰ ਮੰਨਿਆ, ਅਸੀਂ ਇਲੈਕਸ਼ਨ ਜਿੱਤੇ ਹੈ, ਲੋਕਾਂ ਨੇ ਪਿਆਰ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਜੇਲ੍ਹ ਵਿੱਚ ਬੈਠਿਆਂ ਕਿ ਅਠਾਰਾਂ ਲੋਕਾਂ ਅਠਾਰਾਂ ਲੱਖ ਲੋਕਾਂ ਦੀ ਨੁਮਾਇੰਦਗੀ ਔਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਜੇ ਉਹ ਜਿੱਤੇ ਨੇ, ਉਹਨਾਂ ਨੂੰ ਛੱਡਣਾ ਚਾਹੀਦਾ ਸੀ। ਇਹ ਪੰਜਾਬ ਗਵਰਨਮੈਂਟ, ਸੈਂਟਰ ਗਵਰਨਮੈਂਟ ਤੇ ਸਾਡਾ ਸੰਵਿਧਾਨ, ਸਾਡੇ ਰਾਈਟਸ, ਜਦੋਂ ਜਿੰਨੀ ਦੇਰ ਤੱਕ ਸਾਡੇ ਨਾਲ ਇਹ ਧੱਕਾ ਕਰਦੇ ਜਾਣਗੇ, ਇਹ ਜਿਹੜੀ ਅੱਗ ਸੁਲਗ ਰਹੀ ਹੈ ਇਹਨੂੰ ਭਾਂਬੜ ਮੱਚਣ ਤੋਂ ਰੋਕ ਲੈਣ।
ਬੀਬੀ ਜੀ, ਬਹੁਤ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੀ ਤੈਨਾਤ ਹੈ, ਕਿਆ ਲੱਗਦਾ ਵੀ ਤੁਹਾਨੂੰ ਰੋਸ ਮਾਰਚ ਕੱਢਣ ਦਿੱਤਾ ਜਾਵੇਗਾ?
ਨਹੀਂ, ਰੋਸ ਮਾਰਚ ਤਾਂ ਅਸੀਂ ਕੱਢਾਂਗੇ, ਅਸੀਂ ਸ਼ਾਂਤਮਈ ਢੰਗ ਦੇ ਨਾਲ ਰੋਸ ਮਾਰਚ ਕੱਢਾਂਗੇ, ਬੜੇ ਪੀਸਫੁਲ ਢੰਗ ਦੇ ਨਾਲ ਕੱਢਾਂਗੇ। ਸਾਡਾ ਸੰਵਿਧਾਨਕ ਹੱਕ ਹੈ, ਅਸੀਂ ਕਿਸੇ ਦੇ ਬੋਲਣ ਤੇ, ਲਿਖਣ ਤੇ, ਸਪੀਚ ਤੇ ਕੋਈ ਪਾਬੰਦੀ ਨਹੀਂ ਲਾ ਸਕਦੇ। ਇਹ ਜਿਹੜਾ ਸੰਵਿਧਾਨ ਸਾਨੂੰ ਰਾਈਟ ਦਿੰਦਾ, ਸਾਡਾ ਫੰਡਾਮੈਂਟਲ ਰਾਈਟ, ਉਸ ਨੂੰ ਪੁਲਿਸ ਫੋਰਸਿਸ ਰੋਕ ਨਹੀਂ ਸਕਦੀਆਂ।
ਲੱਗਦਾ ਕੋਈ ਫਾਇਦਾ, ਕੋਈ ਐਸੇ ਇਕੱਠ ਦਾ ਕੋਈ ਫਾਇਦਾ ਹੋਏਗਾ ਤੁਹਾਨੂੰ ਆਉਣ ਵਾਲੇ ਸਮੇਂ ਅੰਦਰ?
ਫਾਇਦਾ ਹੋਣਾ ਚਾਹੀਦਾ, ਮਹਿਸੂਸ ਕਰਨਾ ਚਾਹੀਦਾ, ਉਹਨਾਂ ਨੂੰ ਦਰਦ ਮਹਿਸੂਸ ਕਰਨਾ ਚਾਹੀਦਾ ਲੋਕਾਂ ਦਾ। ਅਸੀਂ ਇਹ ਇਕੱਲੇ ਸਿੱਖ ਨਹੀਂ, ਪੰਜਾਬ ਦੇ ਹਿੰਦੂ, ਮੁਸਲਿਮ ਸਾਰੇ ਅਸੀਂ ਸਰਬ ਸਾਂਝੀਵਾਲਤਾ ਦੇ ਨਾਲ ਇਕੱਠੇ ਹੋ ਕੇ ਲੜ ਰਹੇ ਹਾਂ, ਪੰਜਾਬ ਲਈ ਲੜ ਰਹੇ ਹਾਂ, ਪੰਜਾਬੀਅਤ ਲਈ ਲੜ ਰਹੇ ਹਾਂ, ਪੰਜਾਬੀ ਬੋਲੀ ਲਈ ਲੜ ਰਹੇ ਹਾਂ, ਪੰਜਾਬ ਦੇ ਲੋਕਾਂ ਦੇ ਅਧਿਕਾਰਾਂ ਲਈ ਲੜ ਰਹੇ ਹਾਂ। ਫਾਈਟ ਇਹ ਕੋਈ ਇੱਕ ਫਿਰਕੇ ਦੀ ਗੱਲ ਨਹੀਂ, ਪੂਰਾ ਪੰਜਾਬ ਜਿਹੜਾ ਉਹ ਇੱਥੇ ਇੱਕ ਮੁੱਠ ਹੈ।
ਬੀਬੀ ਜੀ, ਮਾਂ ਦਾ ਦਿਲ ਇੱਕ ਕਿੰਨਾ ਕੁ ਦੁਖੀ ਹੁੰਦਾ ਮਾਂ ਦਾ ਦਿਲ ਐਸੇ ਜਿਹਨੂੰ ਹਾਲਾਤ ਬਣ ਜਾਣ ਤੇ?
ਵੇਖੋ, ਮਾਂ ਤੇ ਫਿਰ ਇੱਕ ਮਾਂ ਹੀ ਹੁੰਦੀ ਆ ਜੇ ਉਹਦੇ ਮਾਂ ਦੇ ਸੱਚ ਬੋਲਣ ਵਾਲੇ ਪੁੱਤ ਦੇ ਹੱਕਾਂ ਨੂੰ ਇਦਾਂ ਦਬਾਇਆ ਜਾਂਦਾ, ਫਿਰ ਦੁੱਖ ਤੇ ਲੱਗਦਾ ਹੀ ਹੈ।
ਜੀ।
ਜੇ ਤੇ ਕੁਛ ਗਲਤ ਕਰਦਾ ਤੇ ਮੈਨੂੰ ਕੁਛ ਮਹਿਸੂਸ ਨਾ ਹੁੰਦਾ। ਜੇ ਉਹਨੇ ਪੰਜਾਬ ਦੇ ਮੁੱਦੇ ਲਈ ਆਵਾਜ਼ ਚੁੱਕੀ ਆ, ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦੀ ਚੁੱਕੀ ਆ, ਤੇ ਮੈਂ ਮਾਣ ਵੀ ਮਹਿਸੂਸ ਕਰਦੀ ਹਾਂ।
ਮੁਲਾਕਾਤ ਹੋਈ ਤੁਹਾਡੀ, ਜਾਣਾ ਹੋਇਆ ਉੱਥੇ ਡਿਬਰੂਗੜ੍ਹ?
ਹਾਂਜੀ, ਹੁਣ ਥੋੜੇ ਦਿਨ ਹੋ ਗਏ ਮਿਲ ਕੇ ਆਏ ਹਾਂ, ਠੀਕ ਠਾਕ ਨੇ, ਵਧੀਆ ਚੜ੍ਹਦੀ ਕਲਾ 'ਚ ਨੇ।
ਕੋਈ ਸੁਨੇਹਾ ਦੇ ਲੈ ਕੇ ਆਏ ਸੀ ਉਹਨਾਂ?
ਉਹ ਕਹਿੰਦੇ ਸੰਗਤ ਨੂੰ ਕਹੋ ਚੜ੍ਹਦੀ ਕਲਾ 'ਚ ਰਹਿਣ, ਮੈਂ ਵੀ ਚੜ੍ਹਦੀ ਕਲਾ 'ਚ।
ਬਿਲਕੁਲ।
ਇੱਧਰ ਵੀ ਥੋੜਾ ਕਰਿਓ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਤਾਂ ਮੈਂ ਗੱਲ ਮਹਾਰਾਜ ਦੀ ਬਾਣੀ ਦੀ ਕਰਦੀ ਹਾਂ। ਕੂੜ ਨਖੱਟੇ ਨਾ ਕੂੜ ਨਖੁੱਟੇ ਨਾਨਕਾ ਤੇ ਓੜਕ ਸੱਚ ਰਹੀ, ਸੱਚ ਹੀ ਰਹਿਣਾ ਸਦਾ। ਜੇ ਸਤਿਗੁਰੂ ਨੇ ਇਹ ਸਾਡੇ ਨਾਲ ਅੱਜ ਨਹੀਂ ਧੱਕਾ ਕਰਨ ਡਏ, ਵੇਖੋ ਗੁਰੂ ਨਾਨਕ ਦੇਵ ਜੀ ਤੋਂ ਸਾਡੇ ਨਾਲ ਇਹ ਸਰਕਾਰਾਂ ਧੱਕਾ ਕਰਦੀਆਂ ਹੀ ਆਈਆਂ, ਕਰਦੀਆਂ ਹੀ ਆਈਆਂ ਨੇ। ਤੇ ਜੇ ਮੰਨ ਲਓ ਇਹ ਅੱਜ ਕਰਨ ਡਏ ਨੇ, ਧੱਕਾ ਕਾਹਦਾ ਆ? ਮਾੜਾ ਜੀ ਉਹਨੇ ਕੋਈ ਸੋਚਿਆ ਸੀ, ਕਿਸੇ ਵਾਸਤੇ ਮਾੜਾ ਕੀਤਾ ਸੀ ਕਿ ਉਹਨੇ ਬਲਾਤਕਾਰ ਕੀਤਾ ਸੀ, ਕੋਈ ਉਹਨੇ ਬੰਬ ਸੁੱਟਿਆ ਸੀ, ਕੋਈ ਉਹਨੇ ਜਾਂ ਕਤਲ ਕੀਤਾ ਸੀ। ਇਹਨਾਂ ਦੇ ਤੇ ਕੋਈ ਐਨ ਐਸ ਏ ਲੱਗਦੀ ਨਹੀਂ। ਜਿਹੜੇ ਬਲਾਤਕਾਰੀ ਐਡੇ ਐਡੇ ਵੱਡੇ ਸਾਧ ਐਡੇ ਵੱਡੇ ਤੁਰੇ ਫਿਰਦੇ ਨੇ, ਜਿਹੜੇ ਵੇਖੋ ਛੋਟੀਆਂ ਛੋਟੀਆਂ ਬੱਚੀਆਂ, ਤੁਸੀਂ ਸੁਣਦੇ, ਅਸੀਂ ਵੀ ਸੁਣਦੇ ਖਬਰਾਂ ਦੇ ਵਿੱਚ ਵੀ
ਥਾਣੇ ਤੇ ਜਿਹੜਾ ਹਮਲਾ ਕੀਤਾ ਗਿਆ ਸੀ ਉਹ ਬਹੁਤ ਵੱਡੀ ਗੱਲ ਸੀਗੀ, ਜਿਹੜੀ ਥਾਣੇ ਤੇ ਹਮਲਾ ਕਰਨਾ।
ਤੇ ਵੇਖੋ ਉਹ ਤੇ ਸਾਡਾ ਸਤਿਗੁਰੂ ਅਸੀਂ ਸਦਾ ਹੀ ਨਾਲ ਹੀ ਲੈ ਕੇ ਤੁਰਦੇ ਹਾਂ। ਹਮਲੇ ਦੇ ਵਿੱਚ ਕੋਈ ਮਰਿਆ ਸੀ? ਉਹ ਨਿਊ ਦੇ ਵਿੱਚ ਹਮਲਾ ਹੋਇਆ ਸੀ, ਉੱਥੇ ਕਿੰਨੇ ਵਾਲੇ ਪੁਲਿਸ ਵਾਲੇ ਮਾਰੇ ਗਏ ਸੀ ਤੇ ਕਿੰਨੀਆਂ ਬੀਬੀਆਂ ਨੂੰ ਨੰਗਿਆਂ ਕਰਕੇ ਧੂ ਕੇ ਲਈ ਫਿਰਦੇ ਸੀ। ਉਹ ਕੋਈ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਹੈ ਅੱਜ ਬੰਦ? ਕੋਈ ਉਹਨਾਂ ਤੇ ਐਨ ਐਸ ਏ ਲੱਗੀ ਆ? ਇਹ ਸਾਡੀਆਂ ਸਰਕਾਰਾਂ ਰਲ ਕੇ ਇਹ ਸਿੱਖਾਂ ਦੇ ਨਾਲ ਧੱਕਾ ਕਰਦੀਆਂ ਨੇ। ਘਰਾਓ ਤੇ ਕੋਈ ਕੀਤਾ ਨਾ ਧੱਕਾ ਉੱਥੇ ਕਿਹੜਾ ਕੀਤਾ ਜਦੋਂ ਇਹਨਾਂ ਨੇ ਉਹਨੂੰ ਹੀ ਦਿੱਤਾ ਸੀ? ਹਾਂ, ਆਹੋ।
ਹਮਲਾ ਥੋੜਾ ਕੀਤਾ।
ਹਮਲਾ ਨਹੀਂ ਕੀਤਾ, ਸਿਰਫ ਉਹਨਾਂ ਘਿਰਾਓ ਕੀਤਾ ਸੀ ਵੀ ਆਪਣਾ ਸਾਥੀ ਛਡਾਉਣ ਵਾਸਤੇ। ਉੱਥੇ ਉਹਨਾਂ ਕੀ ਕੀਤਾ? ਕੋਈ ਗੋਲੀ ਚੱਲੀ ਸੀ? ਕੋਈ ਮਰਿਆ ਸੀ ਪੁਲਿਸ ਵਾਲਾ? ਇਹ ਦੱਸਣ ਹਾਂ, ਸਾਨੂੰ ਜਵਾਬ ਦੇਣ ਉਸ ਗੱਲ ਦਾ।
ਪੁਲਿਸ ਵਾਲੇ ਜ਼ਖਮੀ ਹੋਏ ਸੀ ਕਾਫੀ ਵੱਡੀ ਗਿਣਤੀ ਵਿੱਚ।
ਤੇ ਇਹਦੇ ਵਿੱਚ ਸਿੰਘ ਵੀ ਕੋਈ ਜ਼ਖਮੀ ਨਹੀਂ ਹੋਇਆ। ਉਹ ਜੋ ਮਰਜ਼ੀ ਕਹੀ ਜਾਣ।
ਐਸਪੀ ਐਸਪੀ ਦੇ ਟਾਂਕੇ ਲੱਗੇ ਮੈਡਮ ਜਦੋਂ,
ਉਹ ਮੇਰੀ ਗੱਲ ਸੁਣੋ, ਸ਼ਰਾਰਤੀ ਅਨਸਰ ਜਿਹੜੇ ਸਰਕਾਰ ਨੇ ਵਾੜੇ ਸੀ ਤੇ ਉਹਨਾਂ ਦਾ ਕਰਕੇ ਹੀ ਉਹ ਜਗਰਾਜ ਦੇ ਇੱਕ ਦੋ ਟਾਂਕੇ ਲੱਗੇ ਸੀ।
ਵੇਖੋ, ਉਹ ਸ਼ਰਾਰਤੀ ਹੀ ਇਹਨਾਂ ਦੇ ਹੀ ਬੰਦੇ। ਹਾਂ,
ਇਹ ਸਿੰਘਾਂ ਦੇ ਵੀ ਕਾਫੀ ਵਿੱਚ ਜ਼- ਜ਼ਖਮੀ ਹੋਏ ਸੀ ਸਿੰਘ ਵੀ, ਉਹਨਾਂ ਦੀ ਤੇ ਕਿਸੇ ਨੇ ਆਵਾਜ਼ ਨਹੀਂ ਕੀਤੀ ਤੇ ਉਹ ਪੁਲਿਸ ਵਾਲਿਆਂ ਦੇ ਇੱਕ ਜ਼ਖਮੀ ਹੋਣ ਦੀ ਆਵਾਜ਼ ਬੜੀ ਤੁਸੀਂ ਨਾਲੇ।
ਆਵਾਜ਼ ਹੋ ਗਈ। ਉਹ ਸਿੰਘ ਇਹਨਾਂ ਦੇ ਹੀ ਬਾਕੀ ਘਿਰਾਓ ਕੀਤਾ।
ਬਾਕੀ ਥਾਣੇ ਤੇ ਹਮਲਾ ਨਹੀਂ, ਥਾਣੇ ਦਾ ਘਿਰਾਓ ਕੀਤਾ ਸੀ ਸ਼ਾਂਤੀਪੂਰਵਕ, ਗੁਰੂ ਮਹਾਰਾਜ ਦਾ ਸਰੂਪ ਲੈ ਕੇ ਉਹ ਥ- ਥਾਣੇ 'ਚ ਗਏ ਸੀ। ਇਹ ਇਦਾਂ ਦਾ ਕੋਈ ਹਮਲੇ ਕਰਨ ਵਾਲੀ
ਪਰ ਕਾਰਨ ਕੀ ਬਣੇ ਉੱਥੇ ਉੱਥੇ ਕਾਰਨ ਕੀ ਬਣੇ ਫਿਰ ਇਹਨਾਂ ਜਿਹੜਾ ਕਿ ਇਹ ਵਿਰੋਧ ਉੱਥੇ ਹੋ ਗਿਆ?
ਉੱਥੇ ਤੇ ਕੁਛ ਨਹੀਂ ਬਣਿਆ, ਉੱਥੇ ਤੇ ਬਿਲਕੁਲ ਸ਼ਾਂਤੀ ਨਾਲ ਫੈਸਲਾ ਹੋਇਆ ਵਾ।
ਇਹਨਾਂ ਦਾ ਸ਼ਰਾਰਤੀ ਬੰਦਾ ਸੀ ਜਿਹਨੇ ਡਾਂਗਾਂ ਚਲਾਈਆਂ। ਇਹਨਾਂ ਦਾ ਬੰਦਾ, ਸਰਕਾਰ ਦਾ ਹੀ ਬੰਦਾ, ਉਹ ਭਾਈ ਸਾਹਿਬ ਦਾ ਬੰਦਾ ਕੋਈ ਨਹੀਂ ਸੀ। ਕਿਉਂ ਹੁਣ ਸਾਡੇ ਵਿੱਚ ਇੱਥੇ ਪਤਾ ਨਹੀਂ ਕਿਹੜਾ ਸ਼ਰਾਰਤੀ ਰਲ ਜਾਣਾ, ਆਪਾਂ ਇਕੱਠੇ ਚੱਲਣਾ।
ਸਰਕਾਰਾਂ ਵਾੜਦੀਆਂ।
ਸਰਕਾਰਾਂ ਵੜਦੀਆਂ, ਸਰਕਾਰਾਂ ਸਭ ਕੁਝ ਆਪ ਗਿਣ ਮਿੱਥ ਕੇ ਕਰਾਉਂਦੀਆਂ ਤੇ ਨਾਮ ਭਾਈ ਸਾਹਿਬ ਦਾ ਲਾਉਂਦੀਆਂ ਨੇ। ਪਰ ਸਤਿਗੁਰੂ ਰਾਮ ਮਿਹਰ ਕਰੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਪਹਿਰੇ ਬਖਸ਼ੇ। ਵੇਖੋ, ਚੜ੍ਹਦੀ ਕਲਾ ਦੇ ਨਾਲ ਸੰਗਤਾਂ ਪਹੁੰਚਣ ਡਈਆਂ ਨੇ।
ਜੀ ਬੀਬੀ ਜੀ, ਕੁਝ ਹੋਰ ਵੀ ਕਹਿਣਾ?
ਜਿਉਂ ਜਿਉਂ ਤਸ਼ੱਦਦ ਹੋਏਗਾ, ਤਿਉਂ ਤਿਉਂ ਅਸੀਂ ਕੋਈ ਗੱਲ ਨਹੀਂ ਝੱਲੀ ਜਾਵਾਂਗੇ, ਆਪੇ ਸਤਿਗੁਰੂ ਸਾਡੀ ਅਰਦਾਸ ਸੁਣੇਗਾ ਨਾ।
ਇਸੇ ਪੁਆਇੰਟ।
ਹਾਂਜੀ
ਹਾਂਜੀ, ਥਾਣੇ ਦੇ ਘਿਰਾਓ ਦੀ ਗੱਲ ਨਹੀਂ, ਜਿਹੜਾ ਸਾਡਾ ਫੰਡਾਮੈਂਟਲ ਰਾਈਟ ਸੀ, ਇੱਕ ਵਹੀਰ ਦੇ ਵਿੱਚ ਜਾ ਰਿਹਾ ਸੀ, ਗੁਰੂ ਗ੍ਰੰਥ ਸਾਹਿਬ ਦੇ ਉੱਥੇ ਹੋਣ ਕਰਕੇ ਜਿਹੜਾ ਬਹੁਤ ਬਚਾਅ ਹੋਇਆ ਟਕਰਾਅ ਤੋਂ। ਭਾਈ ਅੰਮ੍ਰਿਤਪਾਲ ਸਿੰਘ ਨੇ ਸਾਰਿਆਂ ਨੂੰ ਸ਼ਾਂਤ ਕਰਕੇ ਨਾਮ ਜਪਾਇਆ ਉੱਥੇ ਵੀ ਸਾਰੇ ਸ਼ਾਂਤ ਹੋ ਜਾਓ, ਨਾਮ ਜਪੋ।
ਜੀ,
ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਮਰਿਆਦਾ ਬਰਾਬਰ ਜਿਹੜੀ ਹੈ ਬਰਕਰਾਰ ਰੱਖੀ ਗਈ ਔਰ ਉੱਥੇ ਟਕਰਾਅ ਹੋਣ ਤੋਂ ਟਲਿਆ ਟਾਲਿਆ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਨੇ। ਅੰਦਰ ਜਾ ਕੇ ਡਾਇਲਾਗ ਕੀਤਾ ਉਹਨਾਂ ਨੇ ਪੁਲਿਸ ਦੇ ਨਾਲ, ਉਹਨਾਂ ਨੇ ਗੱਲਬਾਤ ਕੀਤੀ ਹੈ ਵੀ ਸਾਡਾ ਬੰਦਾ ਛੱਡੋ, ਜੇ ਫੜਨਾ ਤਾਂ ਮੈਨੂੰ ਫੜੋ, ਮੈਨੂੰ ਅਰੈਸਟ ਕਰੋ, ਬੜੇ ਪਿਆਰ ਦੇ ਨਾਲ। ਇਹ ਕੁਝ ਵੀ ਨਹੀਂ ਹੋਇਆ। ਇਹ ਜਿਹੜੀਆਂ ਅਫਵਾਹਾਂ ਨੇ ਗਲਤ ਜਿਹੜੀਆਂ ਨੇ, ਉਹ ਨਹੀਂ ਫੈਲਣੀਆਂ ਚਾਹੀਦੀਆਂ, ਸ਼ਾਂਤੀ ਸਥਾਪਿਤ ਰੱਖਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਇੱਥੇ ਕਿ ਅੱਜ ਰੋਸ਼ ਪ੍ਰਦਰਸ਼ਨ ਕੀਤਾ ਜਾਣਾ ਹੈ ਡੀਸੀ ਦਫ਼ਤਰ ਦੇ ਬਾਹਰ, ਕਿਉਂਕਿ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਅੱਜ ਜਥੇਬੰਦੀ ਦੇ ਨੁਮਾਇੰਦੇ ਨੇ, ਵਰਕਰ ਨੇ ਪਹੁੰਚੇ ਹੋਏ ਨੇ। ਅਕਾਲੀ ਦਲ ਵਾਰਸ ਪੰਜਾਬ ਦੇ ਮੰਗ ਇਹੀ ਹੈ ਜੋ ਪੈਰੋਲ ਦੀ ਅਰਜ਼ੀ ਸੀ ਉਹ ਰੱਦ ਕੀਤੀ ਗਈ ਹੈ। ਇਸ ਕਰਕੇ ਕਿਉਂਕਿ ਜਿਹੜਾ ਸੈਸ਼ਨ ਚੱਲ ਰਿਹਾ ਲੋਕ ਸਭਾ ਵਿੱਚ, ਉਹ 'ਚ ਵਿੱਚ ਜਿਹੜੇ ਮੁੱਦੇ ਨੇ ਉਹ ਚੁੱਕਣੇ ਸੀ ਭਾਈ ਅੰਮ੍ਰਿਤਪਾਲ ਸਿੰਘ ਨੇ, ਪਰ ਉਹਨਾਂ ਦੀ ਜਿਹੜੀ ਪੈਰੋਲ ਦੀ ਅਰਜ਼ੀ ਹੈ ਉਹ ਲਗਾਤਾਰ ਦੂਸਰੀ ਵਾਰ ਜਿਹੜੀ ਕਿ ਉਹ ਰੱਦ ਕੀਤੀ ਗਈ ਹੈ ਅਤੇ ਇਸੇ ਰੋਸ ਵਜੋਂ ਅੱਜ ਜਿਹੜਾ ਕਿ ਇੱਥੇ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਕਿ ਉਹ ਕੀਤਾ ਜਾਣਾ ਹੈ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਵੱਲੋਂ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainik savera ਟੀਵੀ, ਅੰਮ੍ਰਿਤਸਰ।
ਦਾਸ ਗੁਰਮਿੰਦਰ ਸਿੰਘ ਚਾਵਲਾ, ਮੈਂਬਰ ਪੰਜ ਮੈਂਬਰੀ ਕਮੇਟੀ, ਜ਼ਿਲ੍ਹਾ ਪਠਾਨਕੋਟ।
ਹਾਂਜੀ ਗੁਰਮਿੰਦਰ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਅੱਜ ਇੱਥੇ ਰੋਸ ਧਰਨਾ ਜਿਹੜਾ ਦਿੱਤਾ ਜਾ ਰਿਹਾ ਹੈ ਡੀਸੀ ਦਫ਼ਤਰ ਦੇ ਬਾਹਰ, ਕੀ ਕਹੋਗੇ ਜਿਹੜੀ ਕਿ ਪੈਰੋਲ ਦੀ ਅਰਜ਼ੀ ਦੂਸਰੀ ਵਾਰ ਰੱਦ ਹੋ ਗਈ ਔਰ ਕਿੰਨਾ ਕੁ ਮਾੜਾ ਪ੍ਰਭਾਵ ਪੈਂਦਾ ਹੈ ਜਦੋਂ ਹਲਕੇ ਤੇ, ਲੋਕ ਸਭਾ ਹਲਕੇ ਤੇ ਜਿਹੜੇ ਵੀ ਕੰਮ ਨੇ ਉਹ ਰੁਕੇ ਹੋਏ ਨੇ, ਕਿੰਨਾ ਕੀ ਕਹੋਗੇ ਇਸ ਬਾਰੇ?
ਇਹ ਤਾਂ ਤੁਸੀਂ ਆਪ ਹੀ ਇਸ ਗੱਲ ਲਈ ਸਿਆਣੇ ਹੋ ਕਿ ਜਦੋਂ ਮੈਂਬਰ ਪਾਰਲੀਮੈਂਟ ਨੂੰ ਤੁਸੀਂ ਦੇਖੋ, ਜੇ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਬੋਲਣ ਤੋਂ ਰੋਕ ਰਹੇ ਹੋ ਤੇ ਉਹਨੂੰ ਇਲੈਕਸ਼ਨ ਕਰਨ ਦੀ ਇਜਾਜ਼ਤ ਕਿਉਂ ਦਿੱਤੀ ਸੀ? ਇਹ ਇਜਾਜ਼ਤ ਵੀ ਜਿਹੜਾ ਉਹਨੇ ਕਾਗਜ਼ ਭਰੇ ਜਾਂ ਉਹ ਐਮਪੀ ਲਈ ਉਹਨੇ ਆਪਣੇ ਜਦੋਂ ਕਾਗਜ਼ ਭਰੇ ਸੀ ਔਰ ਇਲੈਕਸ਼ਨ ਲੜੀ, ਉਦੋਂ ਇਜਾਜ਼ਤ ਤਾਂ ਇਹਨਾਂ ਲੋਕਾਂ ਨੇ ਦਿੱਤੀ, ਇਹਨਾਂ ਸਰਕਾਰਾਂ ਨੇ ਦਿੱਤੀ।
ਪਰ ਉਹ ਤੇ ਉਹ ਤੇ ਕਹਿੰਦੇ ਸੀ ਮੈਂ ਦੇਸ਼ ਦਾ ਸੰਵਿਧਾਨ ਮੰਨਦਾ ਹੀ ਨਹੀਂ, ਫਿਰ ਫਿਰ ਇਲੈਕਸ਼ਨ ਲੜਨ ਦੀ ਫਿਰ ਕਿਉਂ ਨੌਬਤ ਆਈ?
ਜਦੋਂ ਜਦੋਂ ਇਹ ਤਾਂ ਗੱਲ ਹੁਣ ਕਹਿਣੀ ਜਾਂ ਨਾ ਕਹਿਣ ਵਾਲੀ ਗੱਲ ਹੀ ਨਹੀਂ ਰਹਿ ਗਈ। ਜਦੋਂ ਅਸੀਂ ਇਲੈਕਸ਼ਨ ਲੜ ਹੀ ਲਈ ਹੈ ਨਾ, ਤੇ ਉਹ ਸੰਵਿਧਾਨ ਦੇ ਦਾਇਰੇ 'ਚ ਲੈ ਕੇ ਲੜੀ ਹੈ। ਇਹ ਤਾਂ ਮੁੱਦਾ ਹੀ ਖਤਮ ਹੋ ਚੁੱਕਿਆ ਸੰਵਿਧਾਨ ਵਾਲਾ। ਲੇਕਿਨ ਗੱਲ ਇਹ ਹੈ ਕਿ ਜੇ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਬੋਲਣ ਨਹੀਂ ਦੇਣਾ ਸੀ ਤੇ ਉਹਨੂੰ ਐਮਪੀ ਦੀ ਇਲੈਕਸ਼ਨ ਲੜਨ ਕਿਉਂ ਦਿੱਤੀ? ਤੇ ਜੇ ਉਹ ਐਮਪੀ ਬਣਿਆ ਤੇ ਉਹ ਹੁਣ ਕਿੱਥੇ ਜਾ ਕੇ ਆਵਾਜ਼ ਉਠਾਏਗਾ? ਉਹ ਲੋਕ ਸਭਾ 'ਚ ਹੀ ਉਠਾਏਗਾ। ਇੱਥੇ ਸਰਸੇ ਵਾਲਾ ਸਾਧ, ਹੋਰ ਕਈ ਲੋਕ ਆ, ਇੱਕ ਐਮਪੀ ਜੰਮੂ ਕਸ਼ਮੀਰ ਤੋਂ ਹੈ, ਉਹਨੂੰ ਪੈਰੋਲ ਦਿੱਤੀ ਗਈ ਹੈ। ਉਹ ਜਿਹੜੇ ਜਿਹੜੇ ਸੰਗੀਨ ਜੁਰਮ ਕਰਨ ਵਾਲੇ ਨੂੰ ਆਰੋਪ ਜਿਹੜੀ ਹੈ ਪੈਰੋਲ ਦਿੱਤੀ ਗਈ ਹੈ। ਅੰਮ੍ਰਿਤਪਾਲ ਸਿੰਘ ਨੇ ਤਾਂ ਕੋਈ ਉਹਨੇ ਕੋਈ ਜੁਰਮ ਹੀ ਨਹੀਂ ਕੀਤਾ। ਉਹਨੇ ਤਾਂ ਪੰਜ ਸੱਤ ਮਹੀਨੇ ਜੋ ਪੰਜਾਬ 'ਚ ਉਹਨੇ ਕੀਤਾ, ਉਹ ਪੰਜਾਬ ਦੇ ਲੋਕਾਂ ਦੇ ਦਿਲਾਂ 'ਚ ਵਸ ਗਿਆ। ਉਹਨੇ ਨਸ਼ਿਆਂ ਤੋਂ ਲੋਕਾਂ ਨੂੰ, ਜਿਹੜਾ ਨੌਜਵਾਨਾਂ ਨੂੰ ਹਟਾਇਆ, ਉਹਨੇ ਜਿਹੜਾ ਇੱਕ ਜ਼ਮੀਰ ਜਾਗਦੀ ਜ਼ਮੀਰ ਵਾਲੇ ਲੋਕਾਂ ਨੂੰ ਹਲੂਣਾ ਦਿੱਤਾ, ਹੋਰ ਤਾਂ ਉਹਨੇ ਕੁਝ ਨਹੀਂ ਕੀਤਾ ਸੀ। ਇਹ ਸਿਰਫ ਤੇ ਸਿਰਫ ਬੁਖਲਾਹਟ ਹੈ ਕੇਂਦਰ ਦੀ ਤੇ ਪੰਜਾਬ ਸਰਕਾਰ ਦੀ, ਜਿਹੜੀ ਉਹਦੀ ਪੈਰੋਲ ਕੈਂਸਲ ਕੀਤੀ ਜਾ ਰਹੀ ਹੈ।